ਇਸ ਘਰ ਨੂੰ ਵੇਖ ਕੇ ਤਾਂ ਯਾਰ ਬਾਹਰ ਗਏ ਲੋਕ ਵੀ ਸੋਚਦੇ ਹੋਣਗੇ ਕਿ ਪੈਸਾ ਤਾਂ ਬਹੁਤ ਕਮਾ ਲਿਆ, ਪਰ ਜਿਹੜਾ ਉਹ ਸਕੂਨ ਪੰਜਾਬ 'ਚ ਸੀ ਨਾ, ਉਹ ਹੁਣ ਸਾਨੂੰ ਇੱਥੇ ਨਹੀਂ ਮਿਲਦਾ। ਕੰਮਾਂ ਕਾਰਾਂ 'ਚ ਇੰਨੇ ਬਿਜੀ ਹੋ ਗਏ ਕਿ ਸਭ ਕੁਝ ਹੀ ਭੁੱਲ ਗਏ। ਇੱਕ ਫੈਮਿਲੀ ਦੇਖੋ ਬਾਹਰ ਜਾਂਦੀ ਏ ਤੇ ਪਿੱਛੋਂ ਉਹਨਾਂ ਦੀ ਕੋਠੀ ਦਾ ਹਾਲ ਦੇਖੋ, ਜੰਗਲ ਹੀ ਬਣ ਜਾਂਦਾ ਏ। 1985 ਦੀ ਇਹ ਕੋਠੀ ਦੱਸੀ ਜਾਂਦੀ ਜਦੋਂ ਬਣੀ ਸੀ, ਪਰ ਇਹਨਾਂ ਨੂੰ ਗਿਆਂ ਨੂੰ ਕੋਈ 10 ਕੁ ਸਾਲ ਹੋ ਗਏ ਨੇ ਤੇ ਪਿੱਛੋਂ ਸਾਰਾ ਵੇਖੋ ਕੀ ਹਾਲ ਚਾਲ ਬਣਿਆ ਪਿਆ ਏ। ਜਿੱਥੇ ਪਾਰਕਾਂ ਸੀ ਉੱਥੇ ਏਡਾ ਏਡਾ ਘਾਹ ਹੋ ਗਿਆ, ਜਿਸ ਨੂੰ ਦੇਖ ਕੇ ਲੱਗਦਾ ਜਿਵੇਂ ਜੰਗਲ ਵਿੱਚ ਆਈਏ ਹੋਈਏ। ਤੇ ਇਹ ਦੇਖੋ ਸਾਰੇ ਬੰਨੇ ਲੋਕ ਟਾਇਲ ਲੱਗੀ ਹੋਈ ਏ ਤੇ ਅੰਦਰ ਵੇਖੋ ਪੱਥਰ ਵੀ ਲੱਗਾ ਹੋਇਆ ਤੇ ਸਾਰੀ ਪੀਓਪੀ ਹੋਈ ਏ ਤੇ ਗੇਟ, ਬੂਹੇ, ਬਾਰੀਆਂ ਸਭ ਕੁਝ ਲੱਗਿਆ ਹੋਇਆ। ਇਹ ਨਹੀਂ ਕਹਿ ਸਕਦੇ ਕਿ ਆਪਾਂ ਘਰ ਮਾੜਾ ਸੀ, ਪਰ ਨਹੀਂ। ਆਓ ਅੰਦਰੋਂ ਦੇਖੋ, ਅੰਦਰੋਂ ਵੀ ਕੋਠੀ ਵੇਖੋ ਕਿਵੇਂ ਅੰਦਰ ਪੱਥਰ ਲੱਗਾ ਤੇ ਦੋਨੋਂ ਪਾਸਿਓਂ ਪੌੜੀਆਂ ਚੜ੍ਹਦੀਆਂ ਹੋਈਆਂ ਨੇ ਤੇ ਘਰ ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਵੱਡਾ ਦੱਸਿਆ ਜਾ ਰਿਹਾ ਹੈ। ਪਰ ਫਿਰ ਵੀ ਲੋਕੀ ਦੇਖੋ ਬਾਹਰ ਜਾਣੋਂ ਨਹੀਂ ਹਟਦੇ ਤੇ ਸਭ ਕੁਝ ਛੱਡ ਕੇ ਬਾਹਰ ਚੱਲ ਗਏ ਤੇ ਘਰ ਸਾਰਾ ਸੁੰਨਸਾਨ ਹੋ ਗਿਆ। ਤੁਸੀਂ ਕੀ ਕਹਿੰਦੇ ਹੋ, ਜਿਸ ਕੋਲ ਸਭ ਕੁਝ ਹੋਵੇ ਉਹਨੂੰ ਐਵੇਂ ਬਾਹਰ ਜਾਣਾ ਚਾਹੀਦਾ ਜਾਂ ਨਹੀਂ? ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦਿਓ ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।